ਤੇ ਐਦੀ ਮੰਗਦੀ ਘਰ ਦੇ ਆ ਕੇ ਸੁੱਤੇ ਪਏ ਸੀ ਤੇ ਮ- ਮੈਂ ਰੌਲਾ ਪਾਤਾ ਵੀ ਬੰਦੇ ਆ ਗਏ, ਵੀ ਬੰਦੇ ਆ ਗਏ।
ਇੱਕ ਕੋਲੇ ਦਾ ਕਿਰਪਾਨ ਸੀ, ਬਾਕੀਆਂ ਕੋਲ ਗੜਾਸੇ ਸੀ ਸਾਰਿਆਂ ਕੋਲ।
ਅੱਜ ਜਿਹੜੀ ਇਨਫੋਰਮੇਸ਼ਨ ਮਿਲੀ ਹੈ ਵੀ ਰਾਤ ਨੂੰ ਉੱਥੇ ਜਿਹੜਾ ਹੈਗਾ ਅਹ ਕੁਝ ਬੰਦਿਆਂ ਨੇ ਅਹ ਇੱਕ ਜਗਰੂਪ ਸਿੰਘ ਨਾਮ ਦੇ ਵਿਅਕਤੀ ਤੇ ਇੱਕ ਜਿਹੜਾ ਹੈਗਾ ਤੇ ਉਹਦੀ ਫੈਮਿਲੀ ਤੇ ਜਿਹੜਾ ਅਟੈਕ ਕੀਤਾ ਹੈਗਾ।
ਭਾਈ ਜੀ, ਕੀ ਨਾਮ ਕੀ ਆਪਣਾ?
ਨਾਂ ਤਾਂ ਜੀ ਜਗਰੂਪ ਸਿੰਘ ਜੀ।
ਜੀ, ਕੀ ਮਾਮਲਾ ਕੀ ਹੋਇਆ ਜਿਹੜਾ?
ਅਹ ਇਹਨਾਂ ਸਾਰੇ ਟੱਬਰ ਨੂੰ ਕੁੱਟਣ ਵੱਢਣ ਹੀ ਆਏ ਸੀਗੇ ਜੀ, ਤੇ ਇੱਕ ਕੋਲੇ ਦਾ ਕਿਰਪਾਨ ਸੀ, ਬਾਕੀਆਂ ਕੋਲ ਗੜਾਸੇ ਸੀ ਸਾਰਿਆਂ ਕੋਲ।
ਕੌਣ ਸੀ ਲੋਕ ਸੀ ਤੇ ਕੀ ਗੱਲ ਕਾਰਨ ਕਿਸ ਲੜਾਈ ਦਾ?
ਕਾਰਨ ਦਾ ਵੀ ਯਾਰ ਪਹਿਲਾਂ ਹੀ ਕੁੱਟ ਕੇ ਗਏ ਮੇਰੇ ਭਰਾ ਨੂੰ। ਉਹ ਤਾਂ ਜ਼ਮੀਨ ਪਿੱਛੇ ਸੀਗਾ, ਉਹ ਤਾਂ ਪੰਚਾਇਤੀ ਜ਼ਮੀਨ ਦਿੱਤੀ ਸੀਗੀ ਅਸੀਂ ਠੇਕੇ ਤੇ। ਉਹ ਇੱਕ ਸਾਡੇ ਪਿੰਡ ਦਾ ਪਰਜਾ ਪਤਾ ਸੁਖਪਾਲ ਸੁਖਪਾਲ ਸੀਗਾ ਪਰਜਾ ਪਤਾ, ਉਹ ਕਹਿੰਦਾ ਮੈਂ ਲੈਣੀ ਹੈ ਜ਼ਮੀਨ, ਮੇਰਾ ਭਰਾ ਕਹਿੰਦਾ ਮੈਂ ਲੈਣੀ ਹੈ।
ਤੁਸੀਂ ਘਰੇ ਕੌਣ ਕੌਣ ਸੀ ਉਦੋਂ ਜਦੋਂ ਹਮਲਾ ਕਰਨਾ ਸੀ? ਉਹ ਕਿੰਨੇ ਲੋਕ ਸੀ, ਕੀ ਸੀ ਉਹਨਾਂ ਦੇ?
ਦਸ ਜਣੇ ਸੀਗੇ ਵੀ।
ਹਾਂ।
ਇੱਕ ਇੱਕ ਉਹਦਾ ਕਿਰਪਾਨ ਸੀ, ਬਾਕੀ ਅਹ ਗੜਾਸੇ ਸੀਗੇ, ਅੱਧਿਆਂ ਕੋਲ ਸੁੱਟ ਗਏ ਵੀ ਸੀ ਵਿੱਚ ਚਾਰ ਪੰਜ।
ਸੁੱਤੇ ਵੀ ਸੀ ਤੁਸੀਂ ਉਦੋਂ?
ਹਾਂ ਵੀ ਸੁੱਤੇ ਹੀ ਪਏ ਸੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਮੈਂ ਤਾਂ ਜਦੋਂ ਰੌਲਾ ਪਿਆ ਫੇਰ ਪਤਾ ਲੱਗਿਆ ਬਾਅਦ ਚ। ਮੈਂ ਦੂਜੇ ਘਰੇ ਸੁੱਤਾ ਪਿਆ ਸੀ, ਮੈਂ ਤਾਂ ਉੱਠ ਕੇ ਬਾਅਦ ਚ ਗਿਆ ਇਹਨਾਂ ਕਿਤੇ, ਤੇ ਮੇਰੇ ਭਰਾ ਨੂੰ ਕੁੱਟੀ ਜਾਂਦੇ ਸੀ ਸੁੱਤੇ ਪਏ ਨੂੰ।
ਕਿੰਨੇ ਨੇ ਸੀ ਘਰ 'ਚ ਉਦੋਂ?
ਉਦੋਂ ਅਸੀਂ ਬਸ ਦੋ ਤੇ ਚਾਰ, ਸਾਰੇ ਸੱਤ ਜਣੇ ਸੀ, ਸੱਤ ਜਣੇ ਅਸੀਂ।
ਸੱਤੇ ਮਾਰ ਕੇ ਗਏ?
ਹਾਂ, ਸੱਤਾਂ ਦੀ ਮਾਰ ਕੇ ਗਏ।
ਕਿ ਜ਼ਮੀਨ ਦੀ ਲੜਾਈ ਸੀ, ਕੀ ਗੱਲਬਾਤ ਹੋਈ?
ਨਾ ਜ਼ਮੀਨ ਦੀ ਵੀ ਸੀ ਬਈ ਕੁਛ, ਇਹ ਉਹੀ ਲੜਿਆ ਹੋਇਆ ਨਾ ਪਹਿਲਾਂ।
ਪੁਰਾਣੀ ਰੰਜਿਸ਼?
ਹਾਂ, ਪੁਰਾਣੀ ਸੀ, ਪਹਿਲਾਂ ਵੀ ਲੜਾਇਆ ਸੀ ਨਾ ਸਾਡੇ ਨਾਲ। ਇਹਨੂੰ ਐ ਸੀ ਉਦੋਂ ਸਾ- ਉਦੋਂ ਮੇਰੇ ਮਾਰੀਆਂ ਵੀ ਹੁਣ ਮੈਂ ਮਾਰੂ ਇਹਨਾਂ ਦੇ। ਵਿੱਚ ਦੀ ਮੇਰੇ ਭਰਾ ਨੇ ਵੀ ਕਟਾਤਾ ਸੀ ਇਹਨਾਂ ਨੂੰ, ਇਹਨੇ ਵੀ ਕਟਾਤਾ ਸੀ ਉਹਨੂੰ ਤਾਂ ਮੁੜ ਕੇ ਦੁਬਾਰਾ ਫੇਰ ਉਦੋਂ ਵਾਲੀ ਖੁੰਦਕ ਕੱਢਦਾ ਸੀ ਵੀ ਮੈਂ ਮੈਂ ਫਿਰ ਮੈਂ ਇਹਨਾਂ ਦੇ ਬਣਾਉਂਗਾ ਇਹ ਬੰਦੇ।
ਹੂੰ। ਠੀਕ। ਭਾਈ ਜੀ, ਕਿੰਨੇ ਲੋਕ ਸੀ, ਕਿਹੜੇ ਕਿਹੜੇ, ਕੋਈ ਨਾਮ ਤੋਂ ਪਹਿਚਾਣ ਹੋਈ?
ਇੱਕ ਦਾ ਨਾਂ ਦਾ ਜੀਵਨ ਜੀਵਨ ਹੀ ਉਹਦਾ ਉਹਦਾ ਡੈਡੀ ਡੈਡੀ ਨਸੀਬ ਦਾ, ਹਾਂ।
ਹੂੰ।
ਤੇ ਇੱਕ ਦਾ ਨਾਂ ਸੀਗਾ ਉਹ ਗੁਰਪ੍ਰੀਤ ਦਾ ਮੁੰਡਾ ਸੀਗਾ ਇੱਕ, ਉਹ ਸੀਗਾ, ਤੇ ਇੱਕ ਕਾਲੇ ਦਾ ਮੁੰਡਾ ਸੀਗਾ, ਉਹਦਾ ਨਾਂ ਸੀਗਾ ਰੇਸ਼ਮ।
ਹੂੰ। ਹੂੰ।
ਤੇ ਇੱਕ ਉਹ- ਇੱਕ ਗੱਗੂ ਸੀ ਗੁਰੂ ਸਰ ਦਾ।
ਹੂੰ।
ਤੇ ਇੱਕ ਹੋ- ਹੋਰ ਹੋਰ ਤੋਂ ਚਾਰ ਪੰਜ ਜਣੇ ਸੀਗੇ, ਪੰਜ ਤਾਂ ਪੰਜ ਦੀ ਤਾਂ ਸਿਆਣ ਹੈ। ਹਾਂ ਜੀ, ਇੱਕ ਬੱਬੂ ਸੀ ਸੱਚ, ਹਾਂ, ਬਿ- ਉਹ ਉਹਦਾ ਸੀਗਾ ਬਿੱਲੂ ਦਾ, ਚੌਂਕੀਦਾਰਾਂ ਦਾ।
ਹੂੰ।
ਹਾਂ, ਚੌਂਕੀਦਾਰ ਮੁੰਡਾ।
ਬਾਕੀ ਅਣਪਛਾਤੇ ਸੀਗੇ?
ਹਾਂ, ਬੱਚ ਬਾਕੀ ਦਾ ਪਤਾ ਨਹੀਂ ਲੱਗਿਆ ਵੀ ਕਿਹੜੇ ਕਿਹੜੇ ਸੀਗੇ। ਬਾਕੀ ਦੇ ਮੂੰਹ ਬੰਨੇ ਹੋਏ ਸੀ ਨਾ ਪਰਨੇ ਨਾਲ, ਪਰਨੇ ਨਾਲ ਮੂੰਹ ਬੰਨਾ ਰੱਖੇ ਸੀ ਸਾਰਿਆਂ ਨੇ।
ਠੀਕ। ਬੇਬੇ, ਨਾਮ ਕੀ ਆਪਣਾ?
ਅਮਰਜੀਤ।
ਅੱਛਾ, ਕੀ ਘਟਨਾ ਕੀ ਹੋਈ ਆ?
ਇਹ ਐਦੀ ਮੰਗਰ ਦੀ ਘਰ ਦੇ ਆ ਕੇ ਸੁੱਤੇ ਪਏ ਸੀ ਤੇ ਮ- ਮੈਂ ਰੌਲਾ ਪਾਤਾ ਵੀ ਬੰਦੇ ਆ ਗਏ, ਵੀ ਬੰਦੇ ਆ ਗਏ। ਪਹਿਲਾਂ ਤਾਂ ਮੇਰੇ ਬੰਦੇ ਨੂੰ ਸੁੱਟਿਆ, ਫਿਰ ਮੈਂ ਦੂਜੇ ਮੁੰਡੇ ਨੂੰ ਸੁੱਟਿਆ, ਫਿਰ ਮੈਂ ਦੂਜੇ ਮੁੰਡੇ ਨੂੰ ਵੜਤਾ, ਫਿਰ ਮੈਂ ਨੂੰਹ ਨੂੰ ਵੜਤਾ। ਮੇਰੇ ਮੇਰੇ ਮਾਂਗਾ ਇੱਥੇ ਲਾਂਗਾ ਮੁੱਠੇ ਕੜਾ ਸੀ। ਹਾਂ।
ਕੌਣ ਸੀ ਲੋਕ, ਕਿੰਨੇ ਕਿੰਨੇ ਸੀ, ਕੌਣ ਸੀ?
ਇੱਕ ਜੀਵਨ ਸੀ, ਇੱਕ ਗੱਗੂ ਸੀ ਉੱਥੋਂ ਉੱਥੋਂ ਗੁਰੂ ਸਰਾ, ਤੇ ਇੱਕ ਕਾਲਾ ਕਾਲੇ ਦਾ ਮੁੰਡਾ ਸੀਗਾ, ਕੀ ਉਹਦਾ ਨਾਮ,
ਹੂੰ।
ਰੇਸ਼ਮ ਸੀ। ਇੱਕ ਜੀ ਉਹ ਸੀਗਾ ਜਿਹੜਾ ਬੱਬੂ ਚੌਂਕੀਦਾਰਾਂ ਦਾ।
ਕਿਸ ਗੱਲੋਂ ਲੜਾਈ ਹੋਈ ਆ?
ਕਿਸ ਗੱਲ ਕਈ ਤਾਂ ਸਾਨੂੰ ਤਾਂ ਪਹਿਲਾਂ ਮਾੜੀ ਮੋਟੀ ਦਾ ਮੁੰਡਾ। ਹਾਂ ਹਾਂ, ਇੱਕ ਗੁਰਪ੍ਰੀਤ ਸੀ।
ਕਿਸ ਗੱਲੋਂ ਲੜਾਈ ਹੋਈ ਆ?
ਕਿਸ ਗੱਲ ਪਹਿਲਾਂ ਮਾੜੀ ਮੋਟੀ ਲੜਾਈ ਸੀ।
ਹੂੰ। ਕੋਈ ਜ਼ਮੀਨ ਦੀ ਲੜਾਈ ਹੈ ਜਾਂ ਪੈਸੇ ਦੀ ਲੜਾਈ ਹੈ?
ਨਾ ਨਾ ਨਾ, ਉਹੀ ਮਾੜੀ ਮੋਟੀ ਜਵਾਕਾਂ ਦੀ।
ਅੱਛਾ, ਕਿੰਨੇ ਬੰਦਿਆਂ ਤੇ ਮ- ਕੀ ਕੁਛ ਸੀ ਉਹਨਾਂ ਕੋਲੇ?
ਹਾਂ। ਉਹਨਾਂ ਕੋਲ ਸੀ ਤਲਵਾਰਾਂ, ਗੰਡਾਸੇ, ਉੱਥੇ ਕੁੱਟੇ ਵੀ ਪਏ ਆ। ਤੇ ਫਿਰ ਐਂਬੂਲੈਂਸ ਸੱਦੀ, ਫਿਰ ਅਸੀਂ ਆਏ। ਇੱਕ ਇੱਕ ਮੇਰੀ ਪੋਤੀ ਹੈ, ਉਹਦੇ ਮਾਰੇ ਇੱਥੇ, ਉਹ ਮੇਰੀ ਨੂੰਹ ਦੇ ਵੀ ਮਾਰ ਗਏ ਇੱਥੇ, ਉਹਦੇ ਵੀ ਮਾਰ ਗਏ। ਇੱਕ ਮਾਂ ਮੇਰੇ ਪੁੱਠੀਆਂ ਪੁੱਠੇ ਮਾਰੇ, ਮੈਂ ਬਚ ਗਈ ਬਸ।
ਕੀ ਮੰਗ ਕੀ ਕਰੋਗੇ police ਤੇ ਵੀ ਕਾਰਵਾਈ ਹੋਣੀ ਚਾਹੀਦੀ?
ਹੈਂ
ਕੀ ਮੰਗ ਕਰਦੇ police ਤੋਂ?
ਕਿ
ਕੀ ਮੰਗ ਕੀ ਕਰਦੇ police ਤੋਂ ਤੁਸੀਂ ਹੁਣ?
ਹੁਣ ਮੰਗ ਮੈਂ ਸਾਰਾ ਟੱਬਰ ਦਾ ਮਾਰਤਾ। ਸਜ਼ਾ ਹੀ ਹੋਊਗੀ, ਸਜ਼ਾ ਹੀ ਹੋਊਗੀ।
ਹਾਂਜੀ ਸਰ, ਕੀ ਵਾਰਦਾਤ ਹੋਈ ਹੈ? ਕੀ ਕਿੰਨੇ ਬੰਦੇ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਹੈ?
ਇਸ ਤਰ੍ਹਾਂ ਪਿੰਡ ਤਿਉਣੇ ਪੁਜਾਰੀਆਂ ਵਿਖੇ ਅੱਜ ਜਿਹੜੀ ਇਨਫੋਰਮੇਸ਼ਨ ਮਿਲੀ ਹੈ ਵੀ ਰਾਤ ਨੂੰ ਉੱਥੇ ਜਿਹੜਾ ਹੈਗਾ ਅਹ, ਕੁਝ ਬੰਦਿਆਂ ਨੇ ਅਹ, ਇੱਕ ਜਗਰੂਪ ਸਿੰਘ ਨਾਮ ਦੇ ਵਿਅਕਤੀ ਤੇ ਇੱਕ ਜਿਹੜਾ ਹੈਗਾ ਤੇ ਉਹਦੀ ਫੈਮਿਲੀ ਤੇ ਜਿਹੜਾ ਅਟੈਕ ਕੀਤਾ ਹੈਗਾ ਤੇ ਜਿਹਦੇ ਕਾਫੀ ਸੱਟਾਂ, ਉਹਨਾਂ ਦੇ ਸਾਰੀ ਫੈਮਿਲੀ ਦੇ ਪੂਰੀਆਂ ਸੱਟਾਂ ਲੱਗੀਆਂ ਹੈਗੀਆਂ। ਪੰਜ ਬੰਦਿਆਂ ਦੇ ਟੋਟਲ ਸੱਟਾਂ ਲੱਗੀਆਂ, ਜਿਹਦੇ ਵਿੱਚ ਜਗਰੂਪ ਸਿੰਘ, ਸ਼ਮਸ਼ੇਰ ਸਿੰਘ ਇਹਦਾ ਭਰਾ ਹੈ ਛੋਟਾ, ਤੇ ਇਹਦਾ ਪਿਤਾ ਸੁਖਦੇਵ ਸਿੰਘ, ਤੇ ਸ਼ਮਸ਼ੇਰ ਸਿੰਘ ਦੀ ਪਤਨੀ ਹਰਪ੍ਰੀਤ ਕੌਰ ਤੇ ਅਮਰਜੀਤ ਕੌਰ ਮਾਤਾ ਦੇ ਜਿਹੜੀਆਂ ਬੁਰੀ ਤਰ੍ਹਾਂ ਜਿਹੜਾ ਇਹਨਾਂ ਨੂੰ ਜ਼ਖਮੀ ਕਰਤਾ ਤੇ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ, ਜੋ ਜੇਰ ਇਲਾਜ ਜਿਹੜੇ ਹੈਗੇ ਆ ਏਮਸ ਹਸਪੀਟਲ ਦੇ ਵਿੱਚ ਹੈਗੇ ਆ। ਉੱਥੇ ਜਾ ਕੇ ਸਾਡੇ ਐਸਐਚਓ ਸਾਹਿਬ ਨੇ ਜਿਹੜਾ ਹੈਗਾ ਉਹ ਬਿਆਨ ਲਿਖਿਆ ਹੈ ਤੇ ਜਗਰੂਪ ਸਿੰਘ ਦਾ ਬਿਆਨ ਲਿਖਿਆ ਹੈ ਤੇ ਉਹਦੇ ਬਿਆਨਾਂ ਦੇ ਉੱਪਰ ਜਿਹੜਾ ਹੈਗਾ ਚਾਰ ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਬਾਈ ਨੇਮ ਤੇ ਛੇ ਬੰਦੇ ਅਣਪਛਾਤੇ ਆ, ਉਹਨਾਂ ਤੇ ਐਫ ਆਈ ਆਰ ਜਿਹੜੀ ਹੈਗੀ ਹੈ ਦਰਜ ਰਜਿਸਟਰ ਕੀਤੀ ਜਾ ਰਹੀ ਹੈ। ਤੇ ਇਹ ਅੰਡਰ ਸੈਕਸ਼ਨ ਇੱਕ ਸੌ ਨੌ ਬੀ ਐਨ ਐਸ, ਇੱਕ ਸੌ ਅਠਾਰਾਂ ਬੀ ਐਨ ਐਸ, ਇੱਕ ਸੌ ਪੰਦਰਾਂ ਦੋ ਬੀ ਐਨ ਐਸ ਤੇ ਇੱਕ ਸੌ ਇਕਾਨਵੇਂ ਤੇ ਇੱਕ ਸੌ ਨੱਬੇ ਬੀ ਐਨ ਐਸ ਦੇ ਧਾਰਾ ਦੇ ਤਹਿਤ ਜਿਹੜਾ ਇਹ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ। ਇਹ ਜਿਹੜਾ ਅੱਜ ਜਿਹੜਾ ਹੈਗਾ, ਕਿਉਂਕਿ ਕਨ- ਨਵੇਂ ਜਿਹੜੇ ਕਾਨੂੰਨ ਚੇਂਜ ਹੋਏ ਆ, ਇਹਨਾਂ ਤੋਂ ਬਾਅਦ ਅੱਜ ਸਾਡਾ ਅ, ਥਾਣੇ ਦਾ ਪਹਿਲਾ ਪਰਚਾ ਹੈ। ਇਸ ਕਰਕੇ ਆਹ ਜਿਹੜੀਆਂ ਨਵੀਆਂ ਧਾਰਾਵਾਂ ਹੈਗੀਆਂ, ਇਹਨਾਂ ਦੇ ਵਿੱਚ ਜਿਹੜਾ ਹੈਗਾ ਇਹ, ਇਰਾਦਾ ਅ, ਕਤਲ ਤਿੰਨ ਸੌ ਸੱਤ ਦਾ ਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਤਿੰਨ ਸੌ ਤੇਈ ਚੌਵੀ ਤੇ ਇੱਕ ਸੌ ਅਠਤਾਲੀ ਉਣੰਜਾ ਦਾ ਜਿਹੜਾ ਹੈਗਾ ਧਾਰਾ, ਜਿਹੜੀ ਪੁਰਾਣੀ ਧਾਰਾ ਹੁੰਦੀ ਸੀਗੀ, ਉਹ ਹੁਣ ਨਵੀਆਂ ਧਾਰਾਵਾਂ ਇੱਕ ਸੌ ਨੌ, ਇੱਕ ਸੌ ਅਠਾਰਾਂ, ਇੱਕ ਸੌ ਪੰਦਰਾਂ ਦੋ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਦੇ ਅਧੀਨ ਜਿਹੜਾ ਹੈਗਾ ਇਹ ਐਫ ਆਈ ਆਰ ਲੌਂਚ ਕੀਤੀ ਜਾ ਰਹੀ ਹੈ।
ਉਹ ਜ਼ਖਮੀ ਦੀ ਹਾਲਤ ਕਿਸ ਤਰ੍ਹਾਂ ਸਰ ਉੱਥੇ?
ਹਾਲਾਤ ਉਹਦੀ ਜਿਹੜੀ ਹੈਗੀ ਹੈ ਸੀਰੀਅਸ ਹੈਗੀ ਹੈ ਸ਼ਮਸ਼ੇਰ ਸਿੰਘ ਦੀ, ਇਹਦੇ ਭਰਾ ਦੀ, ਤੇ ਉਹਦੇ ਬਾਰੇ ਜਿਹੜਾ ਹੈਗਾ ਹਾਲੇ ਦੇਖ ਰਹੇ ਹਾਂ ਅੱਗੇ ਡਾਕਟਰ, ਅੱਗੇ ਜਿਹੜਾ ਜਿਹੋ ਜਿਹੀ ਸੂਰਤ ਹੋਊਗੀ ਫਿਰ ਅੱਗੇ ਜਿਹੜਾ ਉਹ 'ਚ ਜੁਰਮ ਦਾ ਵਾਧਾ ਘਾਟਾ ਕੀਤਾ ਜਾ ਸਕਦਾ।
ਵਜ੍ਹਾ ਰੰਜਿਸ਼ ਕੀ ਹੈ ਜੀ ਇਹਦੇ?
ਵਜ੍ਹਾ ਰੰਜਿਸ਼ ਇਹ ਹੈ ਵੀ ਇਹ ਜਿਹੜਾ ਸ਼ਮਸ਼ੇਰ ਸਿੰਘ ਸੀਗਾ, ਇਹ ਜਿਹੜੇ ਦੋਸ਼ੀ ਹੈਗੇ ਆ ਜੀਵਨ ਸਿੰਘ, ਗੁਰਜੀਵਨ ਸਿੰਘ, ਇਹਦੇ ਮਤਲਬ ਜਿਹੜਾ ਹੈਗਾ ਅਹ, ਪਿੰਡ ਦਾ ਹੀ ਰਹਿਣ ਵਾਲਾ ਇਹ ਗੁਰਜੀਵਨ ਸਿੰਘ ਸਨ of ਨਸੀਬ ਸਿੰਘ ਤੇ ਉਹਨੇ ਵਿਚਾਰੀਆਂ ਦਾ। ਇਹਨਾਂ ਦੀ ਰਿਸ਼ਤੇਦਾਰੀ ਚੋਂ ਕੋਈ ਜਿਹੜੀ ਹੈਗੀ ਹੈ ਅਹ, ਇਹਦੀ ਜਿਹੜੀ ਮਤਲਬ ਕੋਈ ਰਿਸ਼ਤੇਦਾਰੀ ਚੋਂ ਲੜਕੀ ਜਿਹੜੀ ਹੈਗੀ ਹੈ, ਉਹਦੇ ਨਾਲ ਇਹਨੇ ਵਿਆਹ ਕਰਾ ਲਿਆ ਸੀਗਾ ਤੇ ਉਹ ਜਿਹੜੀ ਲੜਕੀ ਹਰਪ੍ਰੀਤ ਕੌਰ ਹੈਗੀ ਹੈ ਤੇ ਉਹਦੇ ਨਾਲ ਵਿਆਹ ਕਰਾ ਲਿਆ ਸੀ। ਇਸੇ ਕਰਕੇ ਇਹਨਾਂ ਦੀ ਜਿਹੜੀ ਹੈਗੀ ਹੈ ਰੰਜਿਸ਼ ਸੀਗਾ। ਇਹ ਜਿਹੜੀ ਹੈਗੀ ਹੈ ਹੋਰ ਬਰਾਦਰੀ ਨੂੰ ਬਿਲੋਂਗ ਕਰਦੇ ਆ ਤੇ ਉਹ ਹੋਰ ਬਰਾਦਰੀ ਨੂੰ ਬਿਲੋਂਗ ਕਰਦੇ ਆ, ਤੇ ਉਹਨਾਂ ਨੂੰ ਇਸੇ ਚੀਜ਼ ਦੀ ਖੁੰਦਕ ਸੀ ਵੀ ਸਾਡੇ ਅ, ਬਰਾਦਰੀ ਦੀ ਲੜਕੀ ਨੂੰ ਇਹ ਜਿਹੜਾ ਹੈਗਾ ਵੀ ਇੱਥੋਂ ਘਰੋਂ ਲੈ ਗਿਆ ਤੇ ਉਹਦੇ ਨਾਲ ਜਿਹੜਾ ਵਿਆਹ ਰਚਾ ਲਿਆ, ਜਿਹਦੇ ਕਰਕੇ ਇਹਨਾਂ ਦੀ ਕਾਫੀ ਦੇਰ ਤੋਂ ਜਿਹੜੀ ਹੈਗੀ ਆ ਆਪਸ 'ਚ ਕਸ਼ਮਕਸ਼ ਚੱਲੀ ਆ ਰਹੀ ਸੀਗੀ ਤੇ ਅੱਜ ਜਿਹੜੀ ਹੈਗੀ ਹੈ ਇਹਨਾਂ ਦੀ ਇਹ ਵਾਰਦਾਤ ਜਿਹੜੀ ਹੈਗੀ ਹੈ ਹੋਈ।
ਕੋਈ ਅਰੈਸਟ ਕੀਤੇ ਸਰ ਕੋਈ ਬੰਦਾ ਇਹਦਾ?
ਇਹਦੇ 'ਚ ਰੇਡਾਂ ਜਿਹੜੀਆਂ ਹੈਗੀਆਂ ਕਰ ਰਹੇ ਹਾਂ। ਪਹਿਲਾਂ ਐਫ ਆਈ ਆਰ ਲੌਂਚ ਕਰਕੇ ਅਸੀਂ ਜਿਹੜਾ ਹੈਗਾ ਇਹਦੇ 'ਚ ਪੁਲਿਸ ਪਾਰਟੀਆਂ ਬਣਾ ਕੇ ਹੁਣ ਜਿਹੜੀਆਂ ਹੈਗੀਆਂ ਰੇਡਾਂ ਸਵੇਰੇ ਵੀ ਕੀਤੀਆਂ ਹੈਗੀਆਂ ਤੇ ਹੁਣ ਫਿਰ ਜਿਹੜੀਆਂ ਹੈਗੀਆਂ ਪਾਰਟੀਆਂ ਬਣਾ ਕੇ ਤੇ ਰੇਡਾਂ ਕਰਾਂਗੇ।